ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਭਾਜੀ?
ਵਧੀਆ ਜੀ।
ਅੱਜ ਕਿੱਦਾਂ ਪੈਨਸ਼ਨ ਲੈਣ ਆਏ ਸੀ?
ਜੀ।
ਕਿੱਦਾਂ ਪੈਨਸ਼ਨ ਮਿਲ ਗਈ ਤੁਹਾਨੂੰ?
ਹਜੇ ਤਾਂ ਨਹੀਂ ਮਿਲੇ, ਮਿਲਣ ਵਾਲੇ ਆ।
ਮਿਲਣੀ ਹੈ ਜੀ?
ਹਾਂਜੀ।
ਅੱਛਾ ਅੱਛਾ, ਕਿੰਨੇ ਚਿਰ ਬਾਅਦ ਪੈਨਸ਼ਨ ਮਿਲਦੀ ਤੁਹਾਨੂੰ?
ਇੱਕ ਮਹੀਨੇ।
ਇੱਕ ਮਹੀਨੇ ਬਾਅਦ?
ਹਾਂਜੀ।
ਕਿੰਨੀ ਦਿੰਦੇ ਆ?
ਇਹ ਦਿੰਦੇ ਆ 250।
250। ਤਾਂ ਕੌਣ ਦੇ ਰਿਹਾ ਤੁਹਾਨੂੰ?
ਇਹ ਮੈਂਬਰ ਅੱਜ ਰਹਿ ਗਏ ਇਹਨਾਂ ਨੂੰ।
ਮੈਂਬਰ ਦੇ ਰਹੇ ਆ? ਅੱਛਾ, ਕੀ ਕਹਿਣਾ ਚਾਹੋਗੇ ਇਸ ਜਿਹੜੀ ਸੰਸਥਾ ਆ, ਇਹਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਸੰਸਥਾ ਬਹੁਤ ਵਧੀਆ, ਮਤਲਬ ਕਿ ਇਹਨਾਂ ਨੂੰ ਲਈ ਇੱਦਾਂ ਇਸ ਤਰ੍ਹਾਂ ਦਾ ਉਪਰਾਲਾ ਕਰ ਰਹੇ ਹੈ। ਹਾਂਜੀ।
ਠੀਕ ਆ, ਤੇ ਜਿਹੜੇ ਬੌਬੀ ਭਾਜੀ ਆ ਨਾਲ ਨਾਲ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਇਸ ਕੰਮ ਦੇ ਲਈ ਅੱਗੇ ਮੁਹਿੰਮ ਛੇੜਿਆ, ਅੱਗੇ ਵੀ ਲੈ ਗਿਆ।
ਠੀਕ ਹੈ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਾਤਾ ਦੀ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਅਰਦਾਸ ਵੈਲਫੇਅਰ ਸੁਸਾਇਟੀ ਹਰ ਮਹੀਨੇ 1 ਤਰੀਕ ਨੂੰ ਜਿਹੜੀਆਂ ਸਾਡੀਆਂ ਵਿਧਵਾ ਮਾਵਾਂ ਭੈਣਾਂ ਨੂੰ, ਉਹਨਾਂ ਨੂੰ ਪੈਨਸ਼ਨ ਦਿੰਦੀ ਆ। ਔਰ ਅੱਜ 15 ਤਰੀਕ ਨੂੰ ਜਿਹੜੇ ਸਾਡੇ ਵੀਰ ਭੈਣ ਭਰਾ ਚੱਲ ਫਿਰ ਨਹੀਂ ਸਕਦੇ, ਅਸਮਰਥ ਆ ਚੱਲ ਫਿਰਨ ਤੋਂ, ਜਿਹੜੇ ਵਿਕਲਾਂਗ ਆ, ਉਹਨਾਂ ਨੂੰ ਅੱਜ ਪੈਨਸ਼ਨ ਦਿੱਤੀ ਜਾਂਦੀ ਅਰਦਾਸ ਵੈਲਫੇਅਰ ਸੁਸਾਇਟੀ ਦੀ ਟੀਮ ਵੱਲੋਂ ਔਰ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ। ਤੇ ਤਦ ਹੀ ਉਪਰਾਲਾ ਹੁੰਦਾ ਜਦੋਂ ਸਿਮਰਨ ਵਰਗੇ ਜਿਹੜੇ ਸਾਡੇ ਵੀਰ ਆ, ਇਸ ਵੀਰ ਦੀ ਬਦੌਲਤ ਇਹ ਸਾਰੇ ਜਿੰਨੇ ਵੀ ਮੇਰੇ ਆ ਅਸਮਰਥ ਜਿਹੜੇ ਚੱਲ ਫਿਰ ਨਹੀਂ ਸਕਦੇ ਵੀਰ, ਇਹ ਮੇਰਾ ਵੀਰ ਸਿਮਰਨ ਆ ਚਾਚੋਕੀ ਤੋਂ, ਜਿਹੜਾ ਇਹ ਪੈਨਸ਼ਨ ਦਾ ਸਾਰਾ ਚੱਕਣ ਚੱਕਦਾ ਇਹਨਾਂ ਦੀ। ਤੇ ਅਸੀਂ ਆਪਣੀ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਇਹਦਾ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਇਹ ਇੱਕ ਮੇਰਾ ਦੋਸਤ ਨਹੀਂ, ਮੇਰਾ ਭਰਾ ਵਾ ਔਰ ਮੇਰਾ ਪਰਿਵਾਰ ਆ। ਤਾਂ ਜਿਹੜਾ ਲੰਗਰ ਕਰਕੇ ਜਿਹੜੀ ਇਹਨਾਂ ਦੀ ਲੰਗਰ ਦੀ ਵਿਵਸਥਾ ਵਾ, ਉਹ ਮੇਰੇ ਸਹੁਰਾ ਪਰਿਵਾਰ ਵੱਲੋਂ ਕੀਤੀ ਗਈ ਆ। ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ, ਕਿਉਂਕਿ ਦੇਖੋ, ਜਿਸ ਪਰਿਵਾਰ ਦੇ ਵਿੱਚ ਇੱਕ ਬੰਦਾ ਜੁੜਦਾ, ਉਹਦੇ ਨਾਲ ਡੱਬੇ ਆਪ ਹੀ ਜੁੜਦੇ ਜਾਂਦੇ ਆ। ਤੇ ਇਸੇ ਕਰਕੇ ਜਿੰਨੇ ਵੀ ਮੇਰੇ ਭਰਾ ਇੱਥੇ ਖੜੇ, ਅਰਦਾਸ ਵੈਲਫੇਅਰ ਸੁਸਾਇਟੀ ਦੀ ਟੀਮ ਆ ਇਹ ਸਾਰੀ, ਇਹਨਾਂ ਦੇ ਸਾਰਿਆਂ ਦੇ ਸਦਕੇ ਹੀ ਇਹ ਉਪਰਾਲਾ ਹੁੰਦਾ ਵਾ। ਔਰ ਜਿੰਨੇ ਵੀ ਸਾਨੂੰ ਡੋਨੇਸ਼ਨ ਦਿੰਦੇ ਆ ਮੇਰੇ ਵੀਰ ਜਲੰਧਰ ਤੋਂ, ਫਗਵਾੜੇ ਤੋਂ, NRI ਭਰਾ ਜਿਹੜੇ ਸਾਰੇ, ਇਹਨਾਂ ਸਾਰਿਆਂ ਦਾ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਤਹਿ ਦਿਲੋਂ ਧੰਨਵਾਦ ਆ, ਕਿਉਂਕਿ ਇਹਨਾਂ ਦੇ ਸਾਰਿਆਂ ਦੇ ਕਰਕੇ ਹੀ ਸਾਰਿਆਂ ਦੇ ਘਰਾਂ ਦੇ ਵਿੱਚ ਰੋਜੀ ਰੋਟੀ ਪਹੁੰਚਦੀ ਆ। ਔਰ ਤੁਹਾਡਾ ਜਿਹੜੀ ਨਿੱਕੀ ਨਿੱਕੀ ਪੈਨੀ ਆਂਦੀ ਆ, ਉਹ ਸਾਰੀ ਅਰਦਾਸ ਵੈਲਫੇਅਰ ਸੁਸਾਇਟੀ ਜ਼ਰੂਰਤਮੰਦ ਪਰਿਵਾਰਾਂ ਨੂੰ ਦਿੱਤੀ ਜਾਂਦੀ ਆ। ਔਰ ਤੁਸੀਂ ਵੱਧ ਚੜ੍ਹ ਕੇ ਹੋਰ ਅਰਦਾਸ ਵੈਲਫੇਅਰ ਸੁਸਾਇਟੀ ਦਾ ਸਾਥ ਦਿਓ, ਤਾਂ ਕਿ ਜਿਹੜਾ ਇਹ ਪਰਿਵਾਰ ਹੈ, ਇਹਦੇ 'ਚ ਵੀ ਹੋਰ ਵਾਧਾ ਹੋਵੇ। ਘੱਟੋ ਘੱਟ ਇਹ 150-200 ਟਰਾਈਸਾਈਕਲ ਤੱਕ ਜਾਣਾ ਵਾ, ਜਿਹੜੇ ਕਿ ਮੇਰੇ ਚੱਲ ਫਿਰ ਨਹੀਂ ਸਕਦੇ, ਅਸਮਰਥ ਭਰਾ ਵਾ। ਇਹ ਪਲੀਜ਼ ਤੁਹਾਡੇ ਮੂਹਰੇ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਅਰਦਾਸ ਵੈਲਫੇਅਰ ਸੁਸਾਇਟੀ ਨਾਲ ਵੱਧ ਤੋਂ ਵੱਧ ਜੁੜੋ, ਵੱਧ ਤੋਂ ਵੱਧ ਸਾਥ ਦਿਓ, ਵੱਧ ਤੋਂ ਵੱਧ ਡੋਨੇਸ਼ਨ ਦਿਓ, ਤਾਂ ਕਿ ਆਪਾਂ ਹੋਰ ਵੀ ਸ਼ਹਿਰ ਦੇ ਵਿੱਚ ਚੰਗੇ ਚੰਗੇ ਉਪਰਾਲੇ ਕਰ ਸਕੀਏ। ਜੈ ਮਾਤਾ ਦੀ।
ਸੋਸਾਇਟੀ ਦਾ ਦਿਲੋਂ ਧੰਨਵਾਦ, ਜੋ ਬਹੁਤ ਵਧੀਆ ਕੰਮ ਕਰਦੇ ਆ। ਮਤਲਬ ਸਾਰਿਆਂ ਦਾ, ਬੋਬੀ ਭਾਈ ਦਾ ਬਹੁਤ ਵਧੀਆ, ਮਤਲਬ ਬਹੁਤ ਵਧੀਆ ਕੰਮ ਹੈ ਇਹ। ਮਤਲਬ ਸਾਰਿਆਂ ਨੂੰ ਮਤਲਬ ਅਰਦਾਸ ਸੁਸਾਇਟੀ ਨਾਲ ਜੁੜਨਾ ਚਾਹੀਦਾ ਵਾ। ਧੰਨਵਾਦ।
ਇੱਕ ਮਿੰਟ।
ਸੋਸਾਇਟੀ ਤੋਂ ਪ੍ਰਧਾਨ ਬੋਬੀ ਭਾਜੀ ਦਾ ਬਹੁਤ ਬਹੁਤ ਧੰਨਵਾਦ। ਮੇਰੇ ਵੀਰੇ ਹਰ 15 ਤਾਰੀਖ ਨੂੰ ਦੁਪਹਿਰ 2 ਵਜੇ ਸਾਰਿਆਂ ਨੂੰ ਪੈਨਸ਼ਨ ਦਿੰਦੇ ਆ ਔਰ ਅਨੇਕਾਂ ਕੰਮ ਕਰਵਾਉਂਦੇ ਆ, ਜਿਹੜਾ ਹੈਂਡੀਕੈਪ ਹੁੰਦੀ ਇੰਨੀ ਹੈਲਪ ਕਰਦੇ ਆ। ਉਹ ਮੇਰੇ ਵੀਰ ਨੂੰ ਬਹੁਤ ਸਤ ਸਤ ਨਮਨ ਕਰਦਾ ਹੂੰ ਇੱਦਾਂ ਦੇ ਭਾਜੀ ਨੂੰ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ।